ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਖੜਾ ਜੀ ਵਲਟੋਹਾ ਥਾਣੇ ਦੇ ਬਿਲਕੁਲ ਸਾਹਮਣੇ। ਬਹੁਤ ਵੱਡਾ ਵਿਸ਼ਾਲ ਇਕੱਠ ਸਾਬਕਾ ਫੌਜੀ ਨੌਜਵਾਨਾਂ ਦਾ ਨਜ਼ਰ ਆ ਰਿਹਾ ਹੈ। ਕਾਰਨ ਕੀ ਹੈ? ਪਿਛਲੇ ਪੰਜ ਛੇ ਦਿਨ ਤੋਂ ਇੱਕ ਫੌਜੀ ਨੌਜਵਾਨ ਗੁਰਭੇਜ ਸਿੰਘ ਦੀ ਚੀਮਾ ਪਿੰਡ ਦੇ ਵਿੱਚ ਅ, ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ ਹੈ। ਇਨਸਾਫ ਦੀ ਅ, ਪੁਕਾਰ ਜਿਹੜੀ ਆ ਉਹ ਉੱਠੀ ਹੈ, ਆਵਾਜ਼ ਉੱਠੀ ਹੈ ਕਿ ਇਨਸਾਫ ਨਹੀਂ ਮਿਲ ਰਿਹਾ। ਛੇ ਦਿਨ ਤੋਂ ਪਰਿਵਾਰ ਜਿਹੜਾ ਵਾ ਉਹ ਅ, ਉਹਨਾਂ ਦੇ ਮ੍ਰਿਤਕ ਸਰੀਰ ਨੂੰ ਲੈ ਕੇ ਤੇ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠਾ ਹੈ। ਅੱਜ ਸਾਬਕਾ ਫੌਜੀਆਂ ਨੇ ਗਾਹ ਪਾ ਦਿੱਤਾ ਇਸ ਜਗ੍ਹਾ ਤੇ। ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਦੁੱਖ ਵਾਲੀ ਗੱਲ ਹੈ ਇਹ।
ਹਾਂਜੀ, ਅ, ਇੱਥੋਂ ਦੇਖੋ ਆਪਾਂ ਹੁਣ ਤੁਸੀਂ ਪਹਿਲਾਂ ਅਸੀਂ ਇਹ ਚੈਨਲ ਤੇ ਗੱਲ ਕਰਕੇ ਹਟੇ ਆ ਵੀ ਦੁੱਖ ਵਾਲੀ ਤਾਂ ਬਹੁਤ ਵੱਡੀ ਗੱਲ ਹੈ ਕਿ ਸਾਤੋਂ ਚੱਲਿਆ ਨਹੀਂ ਜਾ ਰਿਹਾ। ਨਹੀਂ ਦੇਖੋ ਤੁਸੀਂ ਹੁਣ ਸਾਨੂੰ ਚਾਰ ਘੰਟੇ ਆਉਣ ਨੂੰ ਲੱਗ ਗਏ, ਅਸੀਂ ਨਾਭਾ ਪਟਿਆਲਾ ਤੋਂ ਆਏ ਆ। ਜੇ ਦੁੱਖ ਸੀ ਤਾਂ ਆਏ ਆ ਨਾ, ਸਾਡਾ ਪਰਿਵਾਰ ਸੀ। ਅਸੀਂ ਤਾਂ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਜਿਹੜੇ ਆਮ ਲੋਕ ਨੇ, ਅਸੀਂ ਉਹਨਾਂ ਦੀ ਵੀ ਰੱਖਿਆ ਕਰਾਂਗੇ।
ਨਾਭਾ ਤੋਂ ਲੈ ਕੇ ਤੁਸੀਂ ਖੇਮਕਰਨ ਪਹੁੰਚੇ।
ਖੇਮ ਕਰਨ ਪਹੁੰਚਿਆ ਸੀ, ਸਵੇਰੇ ਦੇ ਛੇ ਵਜੇ ਦੇ ਚੱਲੇ ਵੇ ਆ। ਦੇਖੋ, ਇਹ ਇਨਸਾਫ ਸਰਕਾਰ ਨਹੀਂ ਦੇ ਰਹੀ ਜਾਂ ਪੁਲਿਸ ਦੀ ਮਿਲੀ ਭੁਗਤ ਹੈ। ਜਿਵੇਂ ਦੱਸਣ ਦੇ ਯੋਗ ਨਾਲ ਆਪਾਂ ਨੂੰ ਪਤਾ ਲੱਗਿਆ ਇੱਥੋਂ ਲੋਕਲ ਫੌਜੀਆਂ ਤੋਂ, ਸਾਡਿਆਂ ਤੋਂ, ਪਿੰਡ ਦੇ ਬੰਦਿਆਂ ਤੋਂ, ਵੀ ਪਿੰਡ ਦਾ ਬੰਦਾ ਵੀ ਕੋਈ ਧਰਨੇ 'ਚ ਨਹੀਂ ਆ ਰਿਹਾ। ਐਡਾ ਜ਼ੁਲਮ ਕਰਨ ਦੇ ਬਾਵਜੂਦ ਚੌਂਕ ਦੇ ਵਿੱਚ ਜਾਂ ਪਿੰਡ ਦੇ ਵਿੱਚ ਚਾਕੂ ਮਾਰ ਕੇ ਮਾਰ ਦੇਣਾ, ਉਹਦੇ ਸਿੱਖੀ ਕਕਾਰਾਂ ਦੀ ਬੇਅਦਬੀ ਕਰਨਾ, ਕੇਸ ਪੁੱਟੇ, ਜਿਵੇਂ ਉਹਨਾਂ ਦੀ ਵਾਈਫ ਨੇ ਦੱਸਿਆ ਹੈ, ਉਹ ਗੁੱਡੀ ਲੜਕੀ ਨੇ ਦੱਸਿਆ ਹੈ ਵੀ ਕੇਸ ਪੁੱਟੇ ਗਏ ਉਹਦੇ।
ਜੀ, ਜੀ।
ਤੇ ਜਿਹਨੂੰ ਮੈਂ ਫੌਜ ਦੇ ਵਿੱਚ ਜੇ ਉਹ ਕੰਘੀ ਕਰਦਾ ਸੀ, ਮੈਂ ਤੌਲੀਆ ਥੱਲੇ ਵਸਾਉਂਦੀ ਸੀ। ਮੈਂ ਉਹਨਾਂ ਨਾਲ ਗੱਲਬਾਤ ਕਰੀ ਹੈ ਤੇ ਉਹਨਾਂ ਦੀ ਕਿਰਪਾਨ ਤੋੜ ਕੇ ਪੈਰਾਂ 'ਚ ਸਿੱਟ ਗਏ। ਤੇ ਦੱਸੋ ਫਿਰ ਐਦੂੰ ਵੱਧ ਕੇ ਜ਼ੁਲਮ ਹੋਰ ਕੀ ਹੋਊ? ਇਹ ਸਾਡੀ ਇੱਕ ਸਿੱਖੀ ਨੂੰ ਵੀ ਢਾਹ ਲੱਗੀ ਹੈ ਨਾ ਬਾਈ। ਜਿੱਧਰ ਨੂੰ ਅਸੀਂ ਵੱਧ, ਇਹ ਜਿਹੜਾ ਜ਼ੁਲਮ ਦਾ ਰਾਜ ਵੱਧਦਾ ਜਾ ਰਿਹਾ, ਇਹਨੂੰ ਰੋਕਣ ਦੀ ਲੋੜ ਹੈ। ਅਸੀਂ ਸਾ- ਸਾਬਕਾ ਫੌਜੀਆਂ ਨੂੰ ਅਪੀਲ ਕਰਦੇ ਹਾਂ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਆਓ ਰਲ ਮਿਲ ਕੇ ਇਹੋ ਜਿਹੀਆਂ ਸਰਕਾਰਾਂ ਨੂੰ ਨੱਥ ਪਾਈਏ, ਇਹੋ ਜਿਹੀਆਂ ਸਰਕਾਰਾਂ ਨੂੰ ਚੱਲਦੇ ਕਰੀਏ ਔਰ ਪੁਲਿਸ ਵਾਲਿਆਂ ਨੂੰ ਦੱਸੀਏ ਵੀ ਸਹੀ ਰਾਜ ਕੀ ਹੁੰਦਾ ਹੈ। ਵਰਦੀ 'ਚ ਅਸੀਂ ਵੀ ਡਿਊਟੀ ਕਰਕੇ ਆਏ, ਸਾਡੀ ਡਿਊਟੀ ਦਾ ਇਹਨਾਂ ਦੀ ਡਿਊਟੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਬਾਈ। ਅਸੀਂ ਕਦੇ ਵਿਕੇ ਨਹੀਂ ਹੈ, ਅਸੀਂ ਆਪਦੀ ਜਾਨ ਕੁਰਬਾਨ ਕਰ ਦਾਂਗੇ ਕਿਸੇ ਬਾਰਡਰਾਂ ਤੇ, ਸਾਡੀ ਮਿਲੀ ਭੁਗਤ ਨਹੀਂ।
ਜਿਨ੍ਹਾਂ ਨੇ ਦੇਸ਼ ਦੇ ਸੰਵਿਧਾਨ ਦੀ ਰਾਖੀ ਕੀਤੀ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ, ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕੀਤੀ, ਅੱਜ ਉਹਨਾਂ ਨੂੰ ਇਨਸਾਫ ਲੈਣ ਵਾਸਤੇ ਗਰਾਊਂਡ ਤੇ ਆਉਣਾ ਪਿਆ। ਬਹੁਤ ਦੁੱਖ।
ਮੀਤ ਪ੍ਰਧਾਨ ਜੀ।
ਜੀ ਜੀ ਸਰ।
ਮੈਂ ਸੂਬਾ ਮੀਤ ਪ੍ਰਧਾਨ ਹਾਂ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਨਾਮ ਚੰਦ ਸਿੰਘ ਰਾਮਪੁਰਾ।
ਜੀ। ਹੂੰ।
ਜਿਵੇਂ ਅੱਜ ਦੀ ਅਸੀਂ ਇਸ ਘਟਨਾ ਦੇ ਵਿੱਚ, ਦੁਖਦਾਈ ਘਟਨਾ ਦੇ ਵਿੱਚ, ਜਿਵੇਂ ਸਾਡੇ ਸੂਬਾ ਪ੍ਰਧਾਨ ਨੇ ਦੱਸਿਆ ਵੀ ਅਸੀਂ ਨਾਭੇ ਤੋਂ ਚੱਲੇ ਆ, ਮੈਂ ਵੀ ਇਹਨਾਂ ਦੇ ਨਾਲ ਨਾਭੇ ਤੋਂ ਚੱਲਿਆ। ਅਸੀਂ ਰਸਤੇ ਦੇ ਵਿੱਚ ਇਕੱਠੇ ਹੋਇਆਂਗੇ ਤੇ ਬਹੁਤ ਦੁੱਖ ਹੋਇਆ ਜਦੋਂ ਇਹ ਖਬਰ ਸੁਣੀ ਪੰਜਾਬ ਦੇ ਵਿੱਚ ਵੀ ਜਿਹੜੇ ਸਾਡੇ ਲੋਕ ਆ, ਜਿਵੇਂ ਤੁਸੀਂ ਦੱਸਿਆ ਕਿ ਜਿਨ੍ਹਾਂ ਨੇ ਸੰਵਿਧਾਨ ਦੀ ਰਾਖੀ ਕੀਤੀ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ, ਔਰ ਦੇਸ਼ ਦੇ ਜਿਹੜੇ ਇਹ ਬਗੀਚਾ ਦੇਸ਼ ਦਾ ਜਿਹੜਾ ਇਹ ਹਰਾ ਭਰਿਆ ਦੇਸ਼ ਸਾਨੂੰ ਦਿਖਾਈ ਦਿੰਦਾ, ਇਹ ਸਾਡੇ ਫੌਜੀਆਂ ਦੇ ਖੂਨ ਨਾਲ ਸਿੰਜਿਆ ਹੋਇਆ ਦੇਸ਼ ਹੈ।
ਬਿਲਕੁਲ।
ਪਰ ਉਹਨਾਂ ਦੀ ਇੱਥੇ ਇਹ ਆ ਕੇ ਪਿੰਡਾਂ ਦੇ ਵਿੱਚ ਇਹੋ ਜਿਹਾ ਗੁੰਡਾ ਸਰਪੰਚ ਜਿਹਦੇ ਕੋਲ ਸੱਠ ਸੱਤਰ ਕਿੱਲੇ ਪੈਲੀ ਹੋਵੇ ਤੇ ਉਹ ਪਿੰਡ ਦੇ ਵਿੱਚ ਆਪਦੀ ਇਹੋ ਜਿਹੀ ਗੁੰਡਾਗਰਦੀ ਕਰਕੇ ਕਿਸੇ ਨੂੰ ਵੀ ਗੁੰਡਾਗਰਦੀ ਨਾਲ ਮਾਰ ਦੇਵੇ, ਜਾਨੋਂ ਮਾਰ ਦੇਵੇ, ਤੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਘੂਕ ਨੀਂਦ ਸੁੱਤੀ ਪਈ ਹੋਵੇ, ਫਿਰ ਉੱਥੇ ਲੋਕਾਂ ਦਾ ਰੋਹ ਜਾਗਣਾ ਇਸ ਤਰ੍ਹਾਂ ਜ਼ਰੂਰੀ ਹੈ। ਲੋਕ ਜਾਗਦੇ ਨੇ।
ਤੁਹਾਡੀ ਕੋਈ ਜੀ, ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਮਸਲੇ ਦੇ ਵਿੱਚ ਵੀ ਕੀ ਕਮੀਆਂ ਨੇ, ਕਿੱਥੇ ਕਮੀਆਂ ਨੇ, ਕਿਉਂ ਨਹੀਂ ਗ੍ਰਿਫਤਾਰੀ ਹੋ ਰਹੀ, ਜਾਂ ਉਹ ਸਰਪੰਚ ਦਾ ਨਾਮ ਵੀ ਹੈਗਾ ਐਫ ਆਈ ਆਰ ਦੇ ਵਿੱਚ?
ਇੱਥੋਂ ਦੇ ਜਿਹੜੇ ਪ੍ਰਸ਼ਾਸਨ ਨਾਲ ਗੱਲਬਾਤ, ਇੱਥੋਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ, ਉਹਨਾਂ ਦੀ ਲਗਾਤਾਰ ਕੰਟੀਨਿਊ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਪਰ ਸਾਨੂੰ ਦੇਖਣ ਨੂੰ ਲੱਗਦਾ ਜੇ ਪ੍ਰਸ਼ਾਸਨ ਇੰਨਾ ਕਾਬਲ ਹੋਵੇ, ਇੱਥੋਂ ਦੀਆਂ ਏਜੰਸੀਆਂ ਇੰਨੀਆਂ ਕਾਬਲ ਹੋਣ, ਤਾਂ ਉਹ ਐਡਾ ਵੱਡਾ ਕੋਈ ਬੰਦਾ ਨਹੀਂ ਹੈਗਾ ਸਰਪੰਚ ਵੀ ਦੇਸ਼ ਦੇ ਵਿੱਚੋਂ ਨਾ ਫੜਿਆ ਜਾਵੇ।
ਬਿਲਕੁਲ।
ਇਹ ਇਹਨਾਂ ਦੀ ਮਿਲੀ ਭੁਗਤ ਹੈ, ਇਹ ਸਾਫ਼ ਜ਼ਾਹਰ ਹੁੰਦਾ ਇੱਥੋਂ ਵੀ ਇੰਨਾ ਚਿਰ ਹੋਵੇ ਤੁਸੀਂ ਥੋੜਾ ਜਿਹਾ ਕਿਸੇ ਦੇ ਕੁੱਤੇ ਤੇ ਡੰਡਾ ਮਾਰੋ, ਜੇ ਐਫ ਆਈ ਆਰ ਲਿਖਾ ਦੇ ਨਾਲ ਦੀ ਨਾਲ ਉਹਨੂੰ ਚੱਕ ਕੇ ਲੈ ਜਾਂਦੇ ਨੇ ਪੰਜ ਮਿੰਟ ਦੇ ਵਿੱਚ, ਪੰਜ ਮਿੰਟ ਦੇ ਵਿੱਚ ਉਹਨੂੰ ਥਾਣੇ 'ਚ ਹਵਾਲਾਤ 'ਚ ਬੰਦ ਕਰ ਦਿੰਦੇ ਨੇਗੇ। ਪਤਾ ਨਹੀਂ ਕਿਹੜੀਆਂ ਕਿਹੜੀਆਂ ਧਾਰਾਵਾਂ ਉਹਦੇ ਉੱਤੇ ਲਾ ਦਿੰਦੇ ਨੇਗੇ ਇਹ। ਪਰ ਜਿਹੜਾ ਸਾਡਾ ਅੱਜ ਸੈਨਿਕ ਵੀਰ ਜਿਹਦੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਸੁੱਖ ਦੀ ਜ਼ਿੰਦਗੀ ਮਾਣ ਰਹੇ ਹਾਂਗੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਭੰਗੜੇ, ਗਿੱਧੇ, ਵਿਆਹ ਆਪਦੇ ਸ਼ਾਦੀਆਂ ਕਰ ਰਹੇ ਹਾਂਗੇ, ਉਹਨਾਂ ਵੀਰਾਂ ਦਾ ਹਾਲ ਪੁੱਛ ਕੇ ਦੇਖੋ ਜਿਹੜੇ ਦੇਸ਼ ਦੀਆਂ ਸਰਹੱਦਾਂ ਤੇ ਅੱਜ ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਉੱਥੇ ਡਿਊਟੀ ਕਰ ਰਹੇ ਨੇਗੇ। ਉਹ ਦੇਸ਼ ਭਗਤ ਲੋਕ ਨੇਗੇ, ਉਹ ਵਿਕਣ ਵਾਲੇ ਲੋਕ ਨਹੀਂ ਹੈਗੇ। ਜਿਹੜੇ ਇੱਥੋਂ ਦੀ ਵਰਦੀਧਾਰੀ ਲੋਕ ਨੇ, ਇਹ ਇਹਨਾਂ ਲੋਕਾਂ ਦੇ ਪੈਰਾਂ 'ਚ ਬਹਿ ਕੇ ਵੋਟਾਂ ਲੈਂਦੇ ਨੇ। ਇਹਨਾਂ ਲੋਕਾਂ ਦੇ ਪੈਰਾਂ 'ਚ ਬੈਠ ਕੇ ਵੋਟਾਂ ਲੈ ਕੇ ਫਿਰ ਆਪਦਾ ਰਾਜ ਭਾਗ ਚਲਾ ਕੇ ਤਾਂ ਫਿਰ ਇਹੋ ਜਿਹੇ ਕਾਰੇ ਕਰਾਉਂਦੇ ਨੇ ਇਹ ਇਹਨਾਂ ਤੋਂ ਜਿਹੜਾ ਇਹਨਾਂ ਦੇ ਮੂਹਰੇ ਬੋਲਦਾ। ਕਿਉਂਕਿ ਪੰਜਾਬ ਸਰਕਾਰ ਅੱਜ ਬਿਲਕੁਲ ਨਕਮੀ ਹੋ ਚੁੱਕੀ ਹੈਗੀ। ਪੰਜਾਬ ਸਰਕਾਰ ਨੇ ਛੱਡਿਆ ਕਿਹਨੂੰ ਆ? ਪਹਿਲਾਂ ਸਾਡੇ ਦੇਸ਼ ਦੇ ਸੈਨਿਕ ਸੈਨਿਕਾਂ ਨੂੰ ਕੁੱਟਿਆ, ਫਿਰ ਉਹਨਾਂ ਨੇ ਕਿਸਾਨਾਂ ਨੂੰ ਕੁੱਟਿਆ, ਫਿਰ ਉਹਨਾਂ ਨੇ ਮਜ਼ਦੂਰਾਂ ਨੂੰ ਕੁੱਟਿਆ, ਫਿਰ ਜਿਹੜੇ ਪੱਤਰਕਾਰ ਸੋਡਾ ਭਾਈਚਾਰਾ ਜਦੋਂ ਮੂੰਹ ਖੋਲਣ ਲੱਗਿਆ ਸਰਕਾਰ ਦੇ ਖਿਲਾਫ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਦੱਸਣ ਲੱਗਿਆ, ਤਾਂ ਉਹਨਾਂ ਨੇ ਉਹਨਾਂ ਨੂੰ ਚੱਕ ਕੇ ਬੰਦ ਕਰ ਦਿੱਤਾ, ਪਰਚੇ ਵੀ ਪਏ ਤੇ ਉਸ ਤਾਨਾਸ਼ਾਹੀ ਉਸ ਤਾਨਾਸ਼ਾਹੀ ਸਿਸਟਮ ਦੇ ਖਿਲਾਫ ਅਸੀਂ ਇੱਥੇ ਇਕੱਠੇ ਹੋਇਆਂਗੇ।
ਪਰਚੇ ਵੀ ਪੈ ਗਏ।
ਅਸੀਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਤੇ ਸਾਡਾ ਪੂਰਾ ਸਮੂਹ ਸੈਨਿਕ ਪਰਿਵਾਰ ਇਹਨਾਂ ਦੀ ਅੱਜ ਪਿੱਠ ਦੇ ਉੱਤੇ ਖੜਾਗਾ। ਜਿੰਨਾ ਚਿਰ ਸਾਡੇ ਵੀਰ ਨੂੰ, ਇਸ ਨੂੰ ਨਾਇਕ ਗੁਰਭੇਜ ਸਿੰਘ ਨੂੰ ਇਨਸਾਫ ਨਹੀਂ ਮਿਲਦਾ, ਤਾਂ ਇਸ ਤੋਂ ਬਾਅਦ ਵੱਡੇ ਤਕੜੇ ਐਕਸ਼ਨ ਹੋਣਗੇ ਤੇ ਉਹਦੇ ਉਹ ਐਕਸ਼ਨਾਂ ਦੀ ਜ਼ਿੰਮੇਦਾਰ ਇੱਥੋਂ ਦੀ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਹੋਊਗਾ।
ਅੱਜ ਕੀ ਰੂਪ ਰੇਖਾ ਤੁਹਾਡੇ ਕੋਲ ਵੱਡੇ ਐਕਸ਼ਨ ਦੀ?
ਕਿਉਂਕਿ ਅਜੇ ਸਾਡੀ ਕਮੇਟੀ ਦੀ ਮੀਟਿੰਗ ਹੋਣੀ ਹੈ, ਇਸ ਤੋਂ ਬਾਅਦ ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ ਉਹਨਾਂ ਦੀ ਮੀਟਿੰਗ ਹੋਣੀ ਹੈ, ਉਹਦੇ ਉੱਤੇ ਫੈਸਲਾ ਲਿਆ ਜਾਊਗਾ। ਕਿਉਂਕਿ ਜੇ ਕਿਉਂਕਿ ਇਹ ਗੱਲ ਸਾਫ਼ ਜ਼ਾਹਰ ਆ, ਜੇ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਜਾਂ ਇੱਥੋਂ ਦੇ ਪ੍ਰਸ਼ਾਸਨ ਸੁੱਤੀ ਨੀਂਦ ਪਿਆ ਰਿਹਾ, ਤਾਂ ਇੱਥੋਂ ਦੀ ਕਮੇਟੀ ਨੂੰ ਤੇ ਸਾਰੇ ਸੈਨਿਕ ਪਰਿਵਾਰਾਂ ਨੂੰ ਇਹ ਸਖਤ ਫੈਸਲਾ ਲੈਣ ਵਾਸਤੇ ਮਜਬੂਰ ਹੋਣਾ ਪਊਗਾ।
ਹੋਣਾ ਪਊਗਾ।
ਕਿਉਂਕਿ
ਅਵਤਾਰ ਸਿੰਘ ਜੀ, ਹੈ ਨਾ?
ਇਹ ਜੀ ਇੱਧਰ। ਹਾਂਜੀ, ਅਵਤਾਰ ਸਿੰਘ ਜੀ। ਹਾਂਜੀ ਸਰ, ਹਾਂਜੀ ਸਰ, ਬੋਲੋ ਸਰ। ਪਿੱਛੇ ਜੇ ਆਪਾਂ ਤੁਸੀਂ ਲੁਧਿਆਣੇ ਵਾਲੀ ਖਬਰ ਵੀ ਦੇਖੀ ਹੋਊਗੀ, ਜਿੱਥੋਂ ਬੀਬੀ ਇੱਕ ਕੈਪਟਨ ਸਾਹਿਬ ਦੇ ਨਾਲ ਪੁਲਿਸ ਵਾਲਿਆਂ ਦਾ ਮਿਸਬਿਹੇਵ ਹੁੰਦਾ, ਉੱਥੋਂ ਕਿੰਨਾ ਰੌਲਾ ਪਿਆ। ਕਿਉਂ ਨਹੀਂ ਪ੍ਰਸ਼ਾਸਨ ਵਾਰ-ਵਾਰ ਉਹਨਾਂ ਅ, ਗੱਲਾਂ ਤੋਂ ਸਬਕ ਲੈਂਦਾ? ਅੱਜ ਫਿਰ ਇੱਕ ਬਿਲਕੁਲ ਉਸੇ ਤਰ੍ਹਾਂ ਦਾ ਹੀ ਮਸਲਾ ਹੈ।
ਮੈਂ ਅਵਤਾਰ ਸਿੰਘ
ਹਾਂ, ਕਰਨਲ ਬਾੜ।
ਮੈਂ ਅਵਤਾਰ ਸਿੰਘ, ਮੁੱਖ ਬੁਲਾਰਾ ਪੰਜਾਬ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਅੰਮ੍ਰਿਤਸਰ ਪੰਜਾਬ। ਜਿਹੜਾ ਪ੍ਰਸ਼ਾਸਨ ਹੈ, ਉਹਦੀਆਂ ਹਮੇਸ਼ਾ ਤੋਂ ਕੁਝ ਨਲਾਇਕੀਆਂ ਰਹੀਆਂ ਕਿ ਆਪਣੀਆਂ ਗਲਤੀਆਂ ਤੋਂ ਕਦੀ ਨਹੀਂ ਸਿੱਖਿਆ। ਉਹਦਾ ਕਾਰਨ ਇਹ ਹੈ ਕਿ ਪ੍ਰਸ਼ਾਸਨ ਦਾ ਸੌ ਪਰਸੈਂਟ ਬੰਦਾ ਗਲਤ ਨਹੀਂ ਹੈ, ਪਰ ਤੀਹ ਚਾਲੀ ਪਰਸੈਂਟ ਪ੍ਰਸ਼ਾਸਨ ਦੇ ਲੋਕ ਇੰਨੇ ਭ੍ਰਿਸ਼ਟ ਨੇ, ਉਹ ਗਲਤ ਲੋਕਾਂ ਦੇ ਨਾਲ ਮਿਲ ਜਾਂਦੇ ਆ, ਅਪਰਾਧੀਆਂ ਨੂੰ ਉਹ ਫੜਦੇ ਨਹੀਂ ਹੈ, ਅਪਰਾਧੀਆਂ ਦੇ ਨਾਲ ਮਿਲ ਕੇ ਉਹ ਜਿਹੜਾ ਇਹ ਸਾਰਾ ਕੁਝ ਜਿਹੜਾ ਰੌਲਾ ਗੋਬਲਾ ਕਰ ਦਿੰਦੇ ਆ ਜੀ। ਇਸ ਵਜ੍ਹਾ ਦੇ ਨਾਲ ਕਿਤੇ ਨਾ ਕਿਤੇ ਪ੍ਰਸ਼ਾਸਨ ਬਦਨਾਮ ਹੁੰਦਾ। ਸਾਰਾ ਪ੍ਰਸ਼ਾਸਨ ਬਦਨਾਮ ਅਸੀਂ ਨਹੀਂ ਕਹਿੰਦੇ, ਅਸੀਂ ਬਹੁਤ ਸਾਰੇ ਵਧੀਆ ਲੋਕ ਪ੍ਰਸ਼ਾਸਨ ਦੇ ਵਿੱਚ ਵੀ ਵੇਖੇ ਆ ਜਿਹੜੇ ਸਾਬਕਾ ਸੈਨਿਕਾਂ ਜਥੇਬੰਦੀਆਂ ਦੀ ਬੜੀ ਮਦਦ ਕਰਦੇ ਰਹੇ ਆ, ਬਹੁਤ ਕੋਆਪਰੇਟਿਵ ਹੈ। ਪਰ ਤੀਹ ਚਾਲੀ ਪਰਸੈਂਟ ਪ੍ਰਸ਼ਾਸਨ ਦੇ ਲੋਕ ਉਹ ਪ੍ਰਸ਼ਾਸਨ ਨੂੰ ਵੀ ਗੰਦਾ ਕਰਦੇ ਆ, ਉਹ ਦੇਸ਼ ਨੂੰ ਵੀ ਗੰਦਾ ਕਰਦੇ ਆ, ਉਹ ਸਾਡੇ ਪੰਜਾਬ ਨੂੰ ਵੀ ਗੰਦਾ ਕਰ ਰਹੇ ਆ। ਤੇ ਸਾਬਕਾ ਸੈਨਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਜ਼ੁਲਮਾਂ ਦਾ ਜਿਹੜਾ ਹਮੇਸ਼ਾ ਟਾਕਰਾ ਕਰਦੀਆਂ ਰਹੀਆਂ ਔਰ ਅਸੀਂ ਹਮੇਸ਼ਾ ਇਸ ਟਾਕਰੇ ਦੇ ਵਿੱਚ ਖੜੇ ਰਵਾਂਗੇ।
ਜੀ, ਮੈਂ ਸਵਾਲ ਉਧਰ ਵੀ ਕੀਤਾ ਸੀ, ਕੀ ਲੱਗਦਾ ਤੁਹਾਨੂੰ ਕਿ ਐਫ ਆਈ ਆਰ ਤੁਸੀਂ ਦੇਖੀ ਹੈ, ਐਫ ਆਈ ਆਰ ਦੇ ਵਿੱਚ ਅ, ਸਰਪੰਚ ਦਾ ਨਾਂ ਹੈਗਾ ਜਾਂ ਨਹੀਂ ਹੈਗਾ?
ਐਫ ਆਈ ਆਰ ਦੇ ਵਿੱਚ ਸਰਪੰਚ ਦਾ ਨਾਮ ਹੈਗਾ, ਬਿਲਕੁਲ ਹੈਗਾ, ਪਰ ਉਹਨੂੰ ਕਿਤੇ ਨਾ ਕਿਤੇ ਥੋੜਾ ਜਿਹਾ ਹਲਕੇ ਦੇ ਵਿੱਚ ਲਿਖਿਆ ਗਿਆ।
ਹੈਗਾ।
ਪਰ ਜੇ ਅੱਜ ਉਹ ਗ੍ਰਿਫਤਾਰ ਨਹੀਂ ਹੁੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪਹਿਲਾਂ ਤੇ ਪਰਿਵਾਰ ਨੂੰ ਉਹਨਾਂ ਤੋਂ ਖਤਰਾ। ਦੂਸਰੀ ਗੱਲ, ਜਿਹੜਾ ਮੇਨ ਅਪਰਾਧੀ ਹੈ, ਉਹ ਅਪਰਾਧੀ ਅਗਰ ਖੁੱਲੇ ਸ਼ਰੇਆਮ ਖੁੱਲਾ ਰਹੇਗਾ ਤੇ ਉਹ ਕਿਤੇ ਨਾ ਕਿਤੇ ਸਮਾਜ ਵਾਸਤੇ ਵੀ ਖਤਰਾ। ਉਹ ਤੋਂ ਵੱਡੀ ਗੱਲ ਇਹ ਹੈ ਕਿ ਜੋ ਦੋ ਅਪਰਾਧੀ ਫੜੇ ਗਏ, ਉਹ ਬੰਦਾ ਬਾਹਰ ਰਹਿ ਕੇ ਉਹਦੇ ਇੰਨੇ ਹੱਥ ਪਾਵਰ ਉਹਦੀ ਇੰਨੀ ਜ਼ਿਆਦਾ ਹੈ ਮੰਤਰੀਆਂ ਦੇ ਨਾਲ, ਸਰਕਾਰ ਦੇ ਨਾਲ, ਕਿ ਉਹ ਅੰਦਰ ਬੰਦ ਕੀਤੇ ਅਪਰਾਧੀਆਂ ਨੂੰ ਵੀ ਛਡਾ ਲੇਗਾ ਤੇ ਆਪ ਵੀ ਬੜੇ ਆਰਾਮ ਦੇ ਨਾਲ ਬਚੇਗਾ।
ਕੱਲ ਮੇਰੀ ਨਾ ਕੋਈ ਪ੍ਰਸ਼ਾਸਨ ਦੇ ਨੁਮਾਇੰਦਿਆਂ ਨਾਲ ਗੱਲਬਾਤ ਹੁੰਦੀ ਹੈ, ਉਹ ਕਹਿੰਦਾ ਯਾਰ ਸਾਡੇ ਕੋਲ ਕੋਈ ਜਾਦੂ ਦੀ ਛੜੀ ਥੋੜੀ ਹੈ ਵੀ ਅਸੀਂ ਉਹਨੂੰ ਪਤਾਲ ਚੋਂ ਲੱਭ ਲਵਾਂਗੇ। ਜੇ ਭਗੌੜਾ ਬੰਦਾ ਤੇ ਉਹਨੂੰ ਫੜਾਂਗੇ ਅਸੀਂ, ਉਹਦਾ ਐਫ ਆਈ ਆਰ ਚ ਨਾਂ ਤਾਂ ਦਰਜ ਹੋ ਗਿਆ ਤੇ ਫੜਾਂਗੇ ਅਸੀਂ, ਤੇ ਜਾਣਬੁੱਝ ਕੇ ਧੱਕਾ ਕੀਤਾ ਜਾ।
ਇਹਦਾ ਇੱਕ ਸਿੱਧਾ ਜਵਾਬ ਹੈ ਜੀ, ਪ੍ਰਸ਼ਾਸਨ ਦੇ ਕੋਲ ਇੱਕ ਕੰਪਲਿਕੇਟਡ ਥਿੰਕ ਹੈ, ਉਹ ਬੋਲ ਸਕਦੇ ਆ ਕਿ ਉਹ ਅਸੀਂ ਫੜ ਨਹੀਂ ਸਕਦੇ ਉਹਨਾਂ ਨੂੰ, ਪਰ ਸਾਡੇ ਕੋਲ ਵੀ ਇੱਕ ਕੰਪਲਿਕੇਟਡ ਉਹਦਾ ਬਿਲਕੁਲ ਬਰਾਬਰ ਤੇ ਹੈ। ਅਸੀਂ ਅੱਜ ਆਪਣਾ ਧਰਨਾ ਛੱਡ ਦਾਂਗੇ ਤੇ ਨਹੀਂ ਫੜਨਗੇ, ਕਿਹਦੇ ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਓਨਾ ਚਿਰ ਆਪਣਾ ਜਿਹੜਾ ਸੰਘਰਸ਼ ਜਾਰੀ ਰੱਖਾਂਗੇ। ਪ੍ਰਸ਼ਾਸਨ ਦਾ ਜਿਹੜਾ ਪੁਆਇੰਟ ਹੈ, ਹੋ ਸਕਦਾ ਜਾਇਜ਼ ਹੋਵੇ, ਹੋ ਸਕਦਾ ਨਾ ਜਾਇਜ਼ ਹੋਵੇ, ਪਰ ਸਾਡਾ ਪੁਆਇੰਟ ਜਿਹੜਾ ਜਾਇਜ਼ ਹੈ, ਜਿੰਨਾ ਚਿਰ ਸਾਡਾ ਮੇਨ ਅਪਰਾਧੀ ਨਹੀਂ ਫੜਿਆ ਜਾਂਦਾ। ਸਾਡਾ ਜਿਹੜਾ ਸਾਬਕਾ ਸੈਨਿਕ ਗੁਰਭੇਜ ਸਿੰਘ ਆ, ਉਨੱਤੀ ਮੀਡੀਅਮ ਰੈਜੀਮੈਂਟ ਦੇ ਵਿੱਚ ਉਹਨਾਂ ਨੇ ਨੌਕਰੀ ਕੀਤੀ ਆ ਆਰਟਲਰੀ ਦੇ ਵਿੱਚ, ਅਸੀਂ ਉਹਨਾਂ ਦਾ ਜਿਹੜਾ ਵਾ ਹੱਕ ਉਹਨਾਂ ਨੂੰ ਦਵਾ ਕੇ ਹਟਣਾ ਆ, ਅਸੀਂ ਉਹਨਾਂ ਦਾ ਇਨਸਾਫ ਲੈ ਕੇ ਹਟਣਾ। ਪ੍ਰਸ਼ਾਸਨ ਜਿਹੜਾ ਉਹ ਇਹ ਗੱਲ ਕਰ ਸਕਦਾ, ਪਰ ਅਸੀਂ ਆਪਣੀ ਜਗ੍ਹਾ ਤੇ ਬਿਲਕੁਲ ਅਟਲ ਖੜੇ ਰਵਾਂਗੇ। ਇਹ ਮਾਮਲਾ ਕਿਸੇ ਇੱਕ ਜਥੇਬੰਦੀ ਦਾ ਨਹੀਂ ਹੈ, ਸਾਬਕਾ ਸੈਨਿਕ ਸਮੂਹ ਜਥੇਬੰਦੀਆਂ ਇਕੱਠੀਆਂ ਆ, ਸਾਰਿਆਂ ਦਾ ਸਭ ਸਾਂਝਾ ਇਹ ਫੈਸਲਾ ਆ। ਸਾਂਝੇ ਜੋ ਵੀ ਫੈਸਲਾ ਹੋਊਗਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਲਾਸਟ ਤੱਕ ਅਸੀਂ ਪਰਿਵਾਰ ਦੇ ਨਾਲ ਖੜੇ ਰਵਾਂਗੇ, ਇਨਸਾਫ ਲੈਣ ਵਾਸਤੇ ਖੜੇ ਰਵਾਂਗੇ, ਪਰ ਫਿਰ ਵੀ ਆਖਰੀ ਫੈਸਲਾ ਪਰਿਵਾਰ ਦਾ ਜ਼ਰੂਰ ਹੋਊਗਾ, ਕਿਉਂਕਿ ਪਰਿਵਾਰ ਨੂੰ ਕਿਤੇ ਨਾ ਕਿਤੇ ਇਹ ਨਾ ਲੱਗੇ ਕਿ ਸਾਬਕਾ ਸੈਨਿਕ ਜਥੇਬੰਦੀਆਂ ਸਾਡੇ ਤੇ ਮਤਲਬ ਗੱਲ ਨਹੀਂ ਮੰਨ ਰਹੀਆਂ। ਆਖਰੀ ਉਹ ਜੋ ਕਹਿਣਗੇ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
ਹਾਂਜੀ, ਇੱਕ ਆਖ- ਆਖਰੀ ਸਵਾਲ ਹੈ ਵੀ ਅ, ਕਿੰਨੇ ਬੰਦੇ ਨਾਮਜ਼ਦ ਕੀਤੇ ਗਏ ਨੇ ਉਹ ਐਫ ਆਈ ਆਰ 'ਚ?
ਟੋਟਲ ਤਿੰਨ ਬੰਦਿਆਂ ਦੇ ਐਫ ਆਈ ਆਰ ਹੈ। ਦੋ ਬੰਦਿਆਂ ਨੂੰ ਅ, ਪ੍ਰਸ਼ਾਸਨ ਨੇ ਫੜਨ ਦਾ ਜਿਹੜਾ ਦਾਅਵਾ ਕੀਤਾ, ਪਰ ਜਿਹੜਾ ਤਿੰਨ ਜਿਹੜਾ ਤੀਸਰਾ ਮੇਨ ਬੰਦਾ ਹੈ, ਉਹਨੂੰ ਫੜਨ ਦੇ ਵਾਸਤੇ ਸਾਡਾ ਸੰਘਰਸ਼ ਜਿਹੜਾ ਇਹ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਉਹ ਬੰਦਾ ਨਹੀਂ ਫੜਿਆ ਜਾਂਦਾ ਜੀ।
ਦੋ ਅਰੈਸਟ ਹੋ ਗਏ। ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨੀ। ਸੋ ਸੋ ਦੋਸਤੋ, ਕਿਤਨਾ ਕਿਤੇ ਜੀ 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 ਜੀ
ਮੈਂ ਕੈਪਟਨ ਪਰਸਨ ਸਿੰਘ, ਜਨਰਲ ਸਕੱਤਰ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ। ਮੈਂ ਜੋ ਸਾ ਬਾਕੀ ਸਾਰੇ ਸਾਹਿਬਾਂ ਨੇ ਗੱਲ ਦੱਸ ਦਿੱਤੀ ਆ ਇਹ ਵੀ ਕਿਸ ਤਰ੍ਹਾਂ ਕਤਲ ਹੋਇਆ, ਕੀ ਚਾਹ ਚਾਹੁੰਦੇ ਇਹ। ਦੂਜੀ ਗੱਲ ਮੈਂ ਇਹ ਚਾਹੁੰਦਾ ਵੀ ਜੇ ਕਿਤੇ ਇਹ ਕੇਸਾਂ ਦੀ ਬੇਅਦਬੀ ਇਹ ਪੰਜਾਬ ਤੋਂ ਬਾਹਰ ਹੋਈ ਹੁੰਦੀ, ਸ਼੍ਰੋਮਣੀ ਕਮੇਟੀ, ਨਿਹੰਗ ਸਿੰਘ ਬਥੇ ਕਿੰਨੇ ਬੰਦਿਆਂ ਦੇ ਜਥੇਬੰਦੀਆਂ ਇਨਾਮ ਆਉਣਾ ਆਉਣਾ ਸੀ ਖਬਰ, ਕਿਸੇ ਬੰਦੇ ਜਥੇਬੰਦੀ ਨੇ ਕੋਈ ਸ਼੍ਰੋਮਣੀ ਕਮੇਟੀ ਅੱਗੇ ਨਹੀਂ ਆ ਰਹੀ ਕਿ ਇਹ ਕੇਸਾਂ ਦੀ ਬੇਅਦਬੀ ਹੋਈ ਆ, ਉਹਦੇ ਕਕਾਰਾਂ ਦੀ ਬੇਅਦਬੀ ਹੋਈ ਆ।
ਜੀ।
ਇਸ ਚੀਜ਼ ਤੇ ਉੱਤੇ ਸਾਡਾ ਬਹੁਤ ਵੱਡਾ ਰੋਸ ਹੈ ਕਿ ਇੱਕ ਅੰਮ੍ਰਿਤਧਾਰੀ ਸਿੱਖ ਨਾਲ ਇਸ ਤਰ੍ਹਾਂ ਹੋਇਆ। ਅਗਰ ਇਹ ਚੀਜ਼ ਬਾਹਰ ਹੋਤੀ ਪੰਜਾਬ ਤੋਂ ਤੇ ਬਹੁਤ ਵੱਡੇ ਵੱਡੇ ਬਿਆਨ ਆਉਣੇ।
ਜੀ। ਜੀ ਬਿਲਕੁਲ ਬਿਲਕੁਲ। ਸੋ ਇਹ ਕਿਤੇ ਨਾ ਕਿਤੇ ਵਾਕਈ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਇੱਕ ਅੰਮ੍ਰਿਤਧਾਰੀ ਗੁਰਸਿੱਖ ਦੇ ਨਾਲ ਵੀ ਇਹ ਗਲਤ ਹੋਇਆ, ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ।
ਸ੍ਰੀ ਸਾਹਿਬ ਵੀ ਉਹਦੇ ਮਾਰੇ।
ਹਾਂਜੀ, ਬੋਲੋ ਦੁਬਾਰਾ।
ਮੈਂ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ, ਲੀਗਲ ਐਡਵਾਈਜ਼ਰ ਹਰਦਿਆਲ ਸਿੰਘ। ਮੈਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦਾ ਕਿ ਚਲੋ ਬਾਕੀ ਤਾਂ ਠੀਕ ਆ ਕਿ ਜੋ ਵੀ ਹੋਇਆ, ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਸਾਡੇ ਨਾਲ ਨਹੀਂ ਆ, ਲੇਕਿਨ ਇਹਨਾਂ ਨੇ ਪਹਿਲਾਂ ਮਜ਼ਦੂਰਾਂ ਨੂੰ ਜੇਲ੍ਹਾਂ 'ਚ ਸੁੱਟਿਆ, ਉਹਨਾਂ ਤੇ ਹੱਥ ਚੁੱਕੇ, ਉਸ ਤੋਂ ਬਾਅਦ ਕਿਸਾਨਾਂ ਦੇ ਚੁੱਕੇ। ਅੱਜ ਇਹਨਾਂ ਨੇ ਸਾਡੇ ਸੈਵ- ਸੈਨਿਕ ਅ, ਸਾਬਕਾ ਸੈਨਿਕਾਂ ਦੇ ਉੱਪਰ ਵੀ ਹੱਥ ਉਠਾਏ। ਉਦੋਂ ਸਾਨੂੰ ਅ, ਰ- ਰਸੂਲਪੁਰ ਨਹਿਰਾਂ ਤੇ ਇਹਨਾਂ ਨੇ ਮਜਬੂਰ ਕੀਤਾ। ਅ, ਅ, ਮੈਂ ਅਫਸਰ ਸਾਹਿਬਾਨ, ਅ, ਉਹ ਇੱਕ ਵੱਡਾ ਰੈਂਕ ਹੀ, ਉਹਨਾਂ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ, ਉਹਨਾਂ ਨੇ ਮੈਨੂੰ ਕੜੇ ਤੋਂ ਫੜਿਆ। ਮੈਂ ਉਹਨਾਂ ਨੂੰ ਦੱਸਿਆ ਵੀ ਕਿ ਮੇਰੇ ਦੋਨੋਂ ਘੁਟਨੇ ਫ੍ਰੈਕਚਰ ਆ, ਪਲੀਜ਼ ਮੇਰੇ ਨਾਲ ਧੱਕਾ ਨਾ ਕਰੋ, ਲੇਕਿਨ ਉਹਨਾਂ ਨੇ ਮੈਨੂੰ ਦੋਨਾਂ ਸਾਈਡਾਂ ਤੋਂ ਖਿੱਚ ਕੇ, ਇੱਕ ਵੀਆਈਪੀ ਅਫਸਰ ਨੇ ਖੁਦ ਮੈਨੂੰ ਖਿੱਚ ਕੇ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਮੈਂ ਸਾਹਿਬ ਅ, ਮੈਨੂੰ ਇਸ ਤਰ੍ਹਾਂ ਨਾ ਕਰੋ।
ਇਸੇ ਧਰਨੇ ਤੇ ਮੈਂ
ਹਾਂ- ਹਾਂਜੀ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਸਾਹਿਬ ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਬੈਠਣ ਨੂੰ ਤਿਆਰ ਆ, ਮੇਰੇ ਨਾਲ ਇਸ ਤਰ੍ਹਾਂ ਨਾ ਕਰੋ। ਉਹਨਾਂ ਨੇ ਮੇਰਾ ਕੜਾ ਫੜਿਆ ਇੱਥੋਂ ਤੇ ਮੈਂ ਉਹਨਾਂ ਨੂੰ ਇਹ ਵੀ ਚੈਲੰਜ ਕੀਤਾ ਕਿ ਅਗਰ ਤੁਸੀਂ ਮੇਰੇ ਨਾਲ ਇਹ ਕਰ ਰਹੇ ਹੋ ਕਿ ਅਗਰ ਮੈਂ ਉੱਪਰੋਂ ਅੱਗੋਂ ਹੱਥ ਉਠਾਇਆ ਜਾਂ ਕੋਈ ਗੱਲ ਕੀਤੀ ਤੇ ਫਿਰ ਤੁਹਾਡੇ ਤੁਸੀਂ ਕਹਿਣਾ ਵੀ ਸ- ਇੱਕ ਵੀਆਈਪੀ ਰੈਂਕ ਦੀ ਬੇਇੱਜ਼ਤੀ ਹੁੰਦੀ ਆ ਤੇ ਅਸੀਂ ਇੱਕ ਬੈਲਟਧਾਰੀ ਆ, ਅਸੀਂ ਇਹ ਕੰਮ ਨਹੀਂ ਕਰ ਸਕਦੇ ਤੇ ਤੁਸੀਂ ਸਾਨੂੰ ਮਜਬੂਰ ਨਾ ਕਰੋ। ਤੇ ਉਹਨਾਂ ਨੇ ਸਾਡੇ ਨਾਲ ਕਾਫੀ ਵਧੀਕੀਆਂ ਕੀਤੀਆਂ। ਉਸ ਤੋਂ ਬਾਅਦ ਅ, ਸਾਨੂੰ ਬਿਠਾ ਕੇ ਸਾਡੇ ਜਿਹੜੇ ਅ, ਸਭ ਸਾਰੀਆਂ ਪਾਰਟੀਆਂ ਦੇ ਬੰਦੇ, ਕਮੇਟੀਆਂ ਦੇ ਬਾਈ ਜਵਾਨਾਂ ਨੂੰ ਕਾਫੀ ਅ, ਪੂਰਾ ਗਿਆਰਾਂ ਬਾਰਾਂ ਵਜੇ ਤੱਕ ਪਰੇਸ਼ਾਨ ਕੀਤਾ, ਪਰ ਫਿਰ ਵੀ ਸਾਡੇ ਅਧਿਕਾਰੀ ਅਸੀਂ ਡਟੇ ਰਹੇ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਅ, ਕਹੋ, ਅ, ਤੁਹਾਨੂੰ ਅਸੀਂ ਜੇ- ਜੇਲ੍ਹ ਭੇਜਾਂਗੇ, ਤੁਹਾਨੂੰ ਅਸੀਂ ਅੰਦਰ ਕਰਾਂਗੇ, ਤੁਸੀਂ ਉਹ ਆਪਣੀ ਮ੍ਰਿਤਕ ਦੇਹ ਦਾ ਸੰਸਕਾਰ ਕਰ ਦਿਓ। ਇਹ ਕਿਹਾ ਨਹੀਂ ਜੀ, ਅਸੀਂ ਸਾਨੂੰ ਤੁਸੀਂ ਭਾਵੇਂ ਕਾਲੇ ਪਾਣੀ ਭੇਜ ਦਿਓ, ਭਾਵੇਂ ਤਿਹਾੜ ਜੇਲ੍ਹ ਭੇਜ ਦਿਓ, ਪਰ ਅਸੀਂ ਉਸ ਗੱਲ ਤੋਂ ਨਹੀਂ ਆਵਾਂਗੇ। ਪਹਿਲਾਂ ਤੁਸੀਂ ਤਾਂ ਬਦਨਾਮ ਹੋ ਜੇ, ਤੁਹਾਨੂੰ ਸਿਵਲ ਜਨਤਾ ਅ, ਮਤਲਬ ਮਿਹਣੇ ਮਾਰ ਰਹੀ ਆ, ਤਾਨੇ ਮਾਰ ਰਹੀ ਆ ਕਿ ਪੁਲਿਸ ਵੇਖ ਗਈ ਆ। ਕੱਲ ਨੂੰ ਅਸੀਂ ਇਹ ਆਪਣੇ ਉੱਤੇ ਕਲੰਕ ਨਹੀਂ ਲਾਉਣਾ ਚਾਹੁੰਦੇ ਕਿ ਸਾਬਕਾ ਸੈ- ਸੈਨਿਕਾਂ ਨੂੰ ਵੀ ਕੱਲ ਨੂੰ ਲੋਕ ਬੋਲਣ ਕਿ ਸਾਬਕਾ ਸੈਨਿਕ ਵੀ ਵਿਕ ਗਏ ਆ, ਪਰ ਅਸੀਂ ਸਾਬਕਾ ਸੈਨਿਕ ਵਿਕਣ ਵਾਲੇ ਨਹੀਂ ਆ ਤੇ ਅਸੀਂ ਲਾਸਟ ਤੱਕ ਡਟੇ ਰਵਾਂਗੇ ਅ, ਜਿ- ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸਲੂਟ ਹੈ ਇਹਨਾਂ ਅ, ਨੌਜਵਾਨਾਂ ਨੂੰ ਔਰ ਇਹਨਾਂ ਸਾਡੇ ਸਾਬਕਾ ਸਿਤਾਰਿਆਂ ਨੂੰ, ਜਿਨ੍ਹਾਂ ਨੇ ਦੇਸ਼ ਦੀ ਰਾਖੀ ਵਾਸਤੇ ਕਈ ਕੁਰਬਾਨੀਆਂ ਦਿੱਤੀਆਂ, ਕਈ ਸ਼ਾਇਦ ਬਹੁਤਿਆਂ ਨੇ ਲੜਾਈਆਂ ਵੀ ਲੜੀਆਂ ਹੋਣਗੀਆਂ। ਸੋ ਅੱਜ ਇਹਨਾਂ ਨੂੰ ਆਪਣੇ ਇੱਕ ਅ, ਫੌਜੀ ਨੌਜਵਾਨ ਦੇ ਇਨਸਾਫ ਲਈ ਧਰਤੀ ਤੇ ਆ ਕੇ, ਗਰਾਊਂਡ ਤੇ ਆ ਕੇ ਧਰਨਾ ਲਾਉਣਾ ਪੈ ਰਿਹਾ। ਇਹ ਸਰਕਾਰਾਂ ਲਈ ਵੀ ਸ਼ਰਮ ਦੀ ਗੱਲ ਹੈ ਤੇ ਸਾਡੇ ਸਾਰੇ ਸਮਾਜ ਵਾਸਤੇ ਵੀ ਸ਼ਰਮ ਦੀ ਗੱਲ ਹੈ। ਜਿਹੜੇ ਲੋਕ ਅੱਜ ਵੀ ਘਰਾਂ ਦੇ ਵਿੱਚ ਬੈਠੇ ਨੇ, ਇਹਨਾਂ ਦਾ ਸਾਥ ਨਹੀਂ ਦੇ ਰਹੇ, ਉਹਨਾਂ ਵਾਸਤੇ ਵੀ ਇਹ ਸ਼ਰਮਨਾਕ ਗੱਲ ਹੈ। ਇਸ ਫੌਜੀ ਨੌ- ਨੌਜਵਾਨ ਨੂੰ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।